ਰੇਹ ਤਾਂ ਖੇਤ 'ਚ ਐਂ ਪਊਗੀ ਜਿਵੇਂ ਮੀਂਹ ਪੈਂਦਾ। ਡਰੰਮੀ ਹੈ, ਰੇਹ ਵੀ ਪਾਊਗੀ, ਸਪਰੇਅ ਵੀ ਕਰਦੀ ਹੈ। ਬਹੁਤ ਸੋਹਣੀ ਫੁਹਾਰ ਹੈ ਇਹਦੀ, ਇੱਕੋ ਜਿਹਾ ਛਿੱਟਾ ਦਿੰਦੀ ਹੈ। ਇੱਕ ਪਾਸੇ ਮਾਰ ਕਰਦੀ ਹੋਊਗੀ ਇਹ 25 ਤੋਂ 35, 40 ਫੁੱਟ ਤੇ ਦੋਨਾਂ ਸਾਈਡ ਮੈਨੂੰ ਲੱਗਦਾ ਬਾਈ ਇਹ ਬਹੁਤ ਸੋਹਣਾ ਛਿੱਟਾ ਦਿੰਦੀ ਹੋਊਗੀ, 40, 45, 60 ਫੁੱਟ ਬਣ ਜਾਂਦਾ ਹੋਣਾ। ਦੌਗੀਆਂ ਪਾਂਤਾਂ ਪੈਣ ਵਾਲਾ ਕੰਮ ਖਤਮ ਹੋ ਗਿਆ। ਇੱਕ ਬੰਦਾ ਦੋ ਬੰਦਿਆਂ ਦਾ ਕੰਮ ਕਰ ਸਕਦਾ। ਆਪਾਂ ਖੁਦ ਟਰਾਇਲ ਲੈਣ ਪਹੁੰਚੇ, ਚਲਾ ਕੇ ਦੇਖਿਆ ਕਿ ਇਹ ਗੱਲ ਸੱਚ ਹੈ, ਇਹਦਾ ਰਿਜ਼ਲਟ ਕਿਵੇਂ ਹੈ। ਤੇ ਉੱਥੇ ਆਪਾਂ ਨੂੰ ਕਿਸਾਨ ਵੀ ਮਿਲੇ ਬਾਈ, ਉਹਨਾਂ ਦੇ ਰਿਵਿਊ ਮਿਲੇ, ਕਹਿੰਦੇ ਅਸੀਂ ਯੂਜ਼ ਕੀਤੀ ਹੈ, ਬਹੁਤ ਵਧੀਆ ਲੱਗਿਆ। ਰਤਨ ਟਰੇਡਿੰਗ ਕੰਪਨੀ ਕੋਟਕਪੂਰਾ। ਬਾਈ ਦੀਆਂ ਗੱਲਾਂ ਜਿਹੜੀਆਂ ਸਿੱਧੀਆਂ ਜੱਟਾਂ ਵਰਗੀਆਂ ਗੱਲਾਂ ਤੇ ਕੁਆਲਿਟੀ ਵਜੋਂ ਤੇ ਰੇਟ ਵਜੋਂ ਬਾਈ ਦਾ ਬਹੁਤ ਵਧੀਆ ਕੰਮ ਹੈ। ਕੁਆਲਿਟੀ ਤੇ ਰੇਟ ਦਾ ਆਪਾਂ ਨੂੰ ਗਾਹਕ ਤੋਂ ਪਤਾ ਲੱਗ ਜਾਂਦਾ ਵੀ ਦੁਕਾਨ ਦੇ ਵਿੱਚ ਕਿੰਨੇ ਕੁ ਗਾਹਕ ਹੈ। ਤੁਸੀਂ ਖੁਦ ਆ ਕੇ ਦੇਖ ਸਕਦੇ ਹੋ ਤੇ ਸ਼ੇਅਰ ਕਰੋ, ਕਰਦੇ ਹਾਂ।
ਲਓ ਮਿੱਤਰੋ, ਸਪਰੇਅ ਵਾਲੇ ਢੋਲੇ, ਡਰੰਮੀਆਂ, ਡਰੰਮ ਆਪਾਂ ਬਹੁਤ ਸੁਣਿਆ ਹਨਾ। ਇੱਕ urea ਪਾਉਣ ਵਾਲੀ ਜਿਹੜੀ ਡਰੰਮੀ ਆ, ਉਹਦੀ ਕਾਫੀ ਆਪਾਂ ਇੱਕ ਰੀਲ ਜਾਂ ਵੀਡੀਓ ਵੇਖੀ ਸੀਗੀ ਜਿਹੜੀ ਪ੍ਰਚਲਿਤ ਹੋ ਰਹੀ ਸੀ ਕਾਫੀ, ਜਿਹਦੇ ਵਿੱਚ ਦੇਖਿਆ ਸੀ, ਉਹਦਾ ਕਾਫੀ ਸੁਣਿਆ ਸੀ ਵੀ ਯਾਰ ਕਮਾਲ ਦੀ ਚੀਜ਼ ਆ ਗਈ ਹਨਾ। ਆਪਾਂ ਕੋਟਕਪੂਰੇ ਰਤਨ ਪੰਪ ਵਾਲਿਆਂ ਕੋਲੇ ਪਹੁੰਚੇ ਹੋਏ ਆ ਗੱਲ ਕਲੀਅਰ ਕਰਨ ਦੇ ਮਾਰੇ ਵੀ ਇਹ ਇਕੱਲੀ ਵੀਡੀਓ ਦੇ ਵਿੱਚ ਹੀ ਆ, ਇਕੱਲਾ ਦਿਖਾਵਾ ਹੀ ਆ, ਵੀ ਕਿੰਨੀ ਦੂਰ ਤੱਕ ਮਾਰ ਕਰਦੀ ਹੈ। ਤੇ ਆਪਣੇ ਨਾਲ ਕੋਈ ਕਿਸਾਨ ਭਰਾ ਵੀ ਖੜੇ ਹੋਏ ਆ ਵਿੱਚ, ਜਿਨ੍ਹਾਂ ਤੋਂ ਆਪਾਂ ਰਿਵਿਊ ਲੈਣਾ ਹੈ ਵੀ ਕਿੰਨੀ ਦੂਰ ਤੱਕ urea ਜਿਹੜੀ ਮਾਰ ਕਰਦੀ ਹੈ ਡਰੰਮੀ ਤੇ ਕੀ ਰਿਜ਼ਲਟ ਹੈ ਇਹਦਾ। ਆਪਾਂ ਮਿਲਾਵਾਂਗੇ ਪਹਿਲਾਂ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੀ ਵੀਰੇ?
ਵਧੀਆ।